ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਪਾਵਨ ਪਵਿੱਤਰ ਸਥਾਨ ਦੇ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ, ਇਸ ਦਾ ਨਾਮ ਹੈ ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਪਾਤਸ਼ਾਹੀ ਦਸਵੀਂ, ਕੋਟਲਾ ਨਿਹੰਗ ਖਾਂ। ਕੋਟਲਾ ਨਿਹੰਗ ਖਾਂ ਇਸ ਦੇ ਨਾਮ ਦੇ ਨਾਲ ਜੁੜਦਾ ਹੈ ਜੀ, ਇਸ ਲਈ ਕਿਉਂਕਿ ਇਹ ਕੋਟਲਾ ਨਿਹੰਗ ਖਾਂ ਦਾ ਭੱਠਾ ਸੀ, ਜਿੱਥੇ ਚੂਨੇ ਦਾ ਭੱਠਾ ਤਿਆਰ ਹੁੰਦਾ ਸੀ, ਜਿੱਥੇ ਇੱਟਾਂ ਬਣਨ ਵਾਲਾ ਚੂਨਾ ਬਣਦਾ ਸੀ। ਕੋਟਲਾ ਨਿਹੰਗ ਖਾਂ ਦਾ ਇਤਿਹਾਸ ਗੁਰੂ ਘਰ ਨਾਲ ਕਿਵੇਂ ਜੁੜਦਾ ਹੈ? ਕੋਟਲਾ ਨਿਹੰਗ ਖਾਂ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਸ਼ਰਧਾਲੂ ਸਿੱਖਾਂ ਚੋਂ ਹੈ, ਜਿਨ੍ਹਾਂ ਨੂੰ ਉਹਨਾਂ ਦੇ ਪਿਤਾ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਪਾਸੋਂ ਪ੍ਰਾਪਤ ਕੀਤਾ ਸੀ। ਛੇਵੇਂ ਪਾਤਸ਼ਾਹ ਦੇ ਸਮੇਂ ਤੋਂ ਇਹ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੋਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਸਮਾਂ ਆਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਉਂਟਾ ਦੀ ਧਰਤੀ ਤੇ ਵਿਰਾਜਮਾਨ ਸਨ। ਉੱਥੇ ਆਪ ਜੀ ਜਾਣਦੇ ਹੋ ਭੰਗਾਣੀ ਦਾ ਯੁੱਧ ਹੋਇਆ। ਭੰਗਾਣੀ ਦੇ ਯੁੱਧ ਤੋਂ ਬਾਅਦ ਸੋਲਾਂ ਸੌ ਅਠਾਸੀ ਦਾ ਸਮਾਂ ਹੈ ਜੀ। ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਪਾਸੇ ਵੱਲ ਨੂੰ ਹੁੰਦੇ ਹੋਏ ਅਨੰਦਪੁਰ ਸਾਹਿਬ ਜਾ ਰਹੇ ਸਨ। ਸ਼ਾਮਾਂ ਦਾ ਵੇਲਾ ਹੋਇਆ, ਜਾਣਿਆ ਕਿ ਸੰਧਿਆ ਦਾ ਵੇਲਾ ਹੈ, ਤਾਂ ਇੱਥੇ ਗੁਰੂ ਘਰ ਦੇ ਸ਼ਰਧਾਲੂ ਪਰਿਵਾਰ ਰਹਿੰਦੇ ਨੇ ਤੇ ਪਾਤਸ਼ਾਹ ਜੀ ਨੇ ਇੱਥੇ ਆ ਕੇ ਆਰਾਮ ਕਰਨ ਦੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਕਿਹਾ, ਜਾ ਕੇ ਪਤਾ ਕਰੋ ਭਾਈ ਸਥਾਨ ਦਾ। ਜਦੋਂ ਇਸ ਸਥਾਨ ਤੇ ਸਿੰਘ ਆਏ ਤਾਂ ਕਾਮੇ ਕਰ ਰਹੇ ਬੰਦੇ, ਕੰਮ ਇੱਥੇ ਭੱਠੇ ਤੇ ਕਰਨ ਵਾਲੇ, ਉਹਨਾਂ ਨੇ ਮਸ਼ਕਰੀ ਕੀਤੀ ਕਿ ਜਾਓ, ਸ਼ਾਮਾਂ ਦੇ ਵੇਲੇ ਆ ਗਏ ਹੋ, ਜਾ ਕੇ ਭੱਠੇ ਤੇ ਆਰਾਮ ਕਰ ਲਵੋ। ਜਦੋਂ ਇਹ ਬੋਲ ਜਾ ਕੇ ਪਾਤਸ਼ਾਹ ਜੀ ਨੂੰ ਦੱਸੇ ਸਤਿਗੁਰ ਜੀ, ਉਹ ਕਹਿ ਰਹੇ ਨੇ ਕਿ ਜਾਓ, ਜਾ ਕੇ ਭੱਠੇ ਤੇ ਆਰਾਮ ਕਰ ਲਓ, ਤਾਂ ਮਹਾਰਾਜ ਜੀ ਨੇ ਆਪਣੇ ਨੀਲੇ ਘੋੜੇ ਨੂੰ ਕੋ ਨੀਲਿਆ, ਅੱਜ ਫਿਰ ਭੱਠੇ ਤੇ ਹੀ ਆਰਾਮ ਕਰਨਾ ਹੈ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨੀਲੇ ਦੇ ਪੈਰ ਤਪਦੇ ਹੋਏ ਭੱਠੇ ਨੂੰ ਛੂਹੇ, ਭੱਠਾ ਉੱਥੇ ਥਾਂ ਦੇ ਥਾਂ ਹੀ ਠੰਡਾ ਹੋ ਗਿਆ। ਸ੍ਰੀ ਸੁਖਮਨੀ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਬਚਨ ਹੈ, ਤਪਤ ਮਾਹਿ ਠਾਂਡ ਵਰਤਾਈ, ਆਨੰਦ ਭਇਆ ਦੁੱਖ ਨਾਠੈ ਪਾਈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੂਜੀ ਵਾਰੀ ਫਿਰ ਸੋਲਾਂ ਸੌ ਚੁਰਾਨਵੇਂ ਦੇ ਵਿੱਚ ਕੁਰੂਕਸ਼ੇਤਰ ਨੂੰ ਜਾਂਦੇ ਹੋਏ ਪ੍ਰਚਾਰਕ ਦੌਰੇ ਦੇ ਦੌਰਾਨ ਇਸ ਸਥਾਨ ਦੇ ਉੱਤੇ ਠਹਿਰੇ। ਤੀਜੀ ਵਾਰੀ ਸਤਿਗੁਰ ਸੱਚੇ ਪਾਤਸ਼ਾਹ ਸਤਾਰਾਂ ਸੌ ਦੋ ਦੇ ਅੰਦਰ ਆਲਮ ਖਾਨ ਨਿਹੰਗ ਖਾਨ ਦੇ ਬੇਟੇ, ਕੋਟਲਾ ਨਿਹੰਗ ਖਾਨ ਦੇ ਬੇਟੇ ਦੀ ਮੰਗਣੀ ਦੇ ਉੱਤੇ ਇਸ ਸਥਾਨ ਦੇ ਉੱਤੇ ਆਏ। ਚੌਥੀ ਵਾਰੀ ਸਤਿਗੁਰ ਸੱਚੇ ਪਾਤਸ਼ਾਹ ਜੀ ਸਤਾਰਾਂ ਸੌ ਚਾਰ ਈਸਵੀ ਦੇ ਅੰਦਰ ਜਦੋਂ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਹੈ, ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪਿਆ ਹੈ, ਉਸ ਤੋਂ ਉਪਰੰਤ ਸਤਿਗੁਰ ਸੱਚੇ ਪਾਤਸ਼ਾਹ ਜੀ ਵੱਡੇ ਲਾਲਾਂ ਸਮੇਤ ਹੋਰ ਸਿੰਘਾਂ ਸਮੇਤ ਕੋਟਲਾ ਨਿਹੰਗ ਖਾਂ ਦੇ ਕਿਲ੍ਹੇ ਦੇ ਅੰਦਰ ਸ਼ਾਮਾਂ ਵੇਲੇ ਪਹੁੰਚੇ, ਪਰੰਤੂ ਸਤਿਗੁਰੂ ਜੀ ਨੇ ਇੱਥੇ ਪੜਾਅ ਨਹੀਂ ਕੀਤਾ। ਇੱਥੇ ਇੱਕ ਹੋਰ ਵਿਚਿੱਤਰ ਘਟਨਾ ਘਟੀ। ਉਸ ਸਮੇਂ ਜਦੋਂ ਪਿੱਛੇ ਰੰਗੜਾਂ ਨੇ, ਮੁਗਲਾਂ ਨੇ ਹਮਲਾ ਕਰ ਦਿੱਤਾ ਸੀ, ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਿਆਦਾ ਘਾਇਲ ਹੋ ਗਏ ਸਨ। ਬਾਬਾ ਅਜੀਤ ਸਿੰਘ ਜੀ, ਗੁਰੂ ਸਾਹਿਬ ਜੀ ਦੇ ਵੱਡੇ ਸੁਪੁੱਤਰ ਜੀ, ਭਾਈ ਬਚਿੱਤਰ ਸਿੰਘ ਜੀ ਨੂੰ ਲੈ ਕੇ ਕੋਟਲਾ ਨਿਹੰਗ ਦੇ ਕਿਲ੍ਹੇ ਦੇ ਅੰਦਰ ਪਹੁੰਚੇ ਨੇ। ਉਸ ਸਮੇਂ ਸਤਿਗੁਰੂ ਜੀ ਨੇ ਨਿਹੰਗ ਖਾਂ ਨੂੰ ਕਿਹਾ, ਨਿਹੰਗ ਖਾਂ, ਇਹ ਸਾਡਾ ਸਿੰਘ ਹੈ, ਜੇਕਰ ਸਾਡਾ ਸਿੰਘ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਚੜ੍ਹਦੀਆਂ ਕਲਾ ਹੋ ਗਿਆ ਤਾਂ ਪਿੱਛੇ ਭੇਜ ਦਿਓ, ਨਹੀਂ ਤਾਂ ਇਸ ਦਾ ਇੱਥੇ ਹੀ ਸੰਸਕਾਰ ਕਰਨਾ ਹੈ। ਉਸ ਸਮੇਂ ਪਿੱਛੋਂ ਸ਼ਹਿਰੋਂ ਪਠਾਣਾਂ ਦੀ ਟੁਕੜੀ ਆਈ, ਕਿਲ੍ਹੇ ਦੀ ਸ਼ਿਕਾਇਤ ਦੇ ਹੋਣ ਤੇ ਚੈੱਕ ਕਰਨ ਵਾਸਤੇ ਆਈ ਸੀ। ਤਾਂ ਉਸ ਸਮੇਂ ਬੀਬੀ ਮੁਮਤਾਜ ਨਿਹੰਗ ਖਾਂ ਦੀ ਪੁੱਤਰੀ ਭਾਈ ਬਚਿੱਤਰ ਸਿੰਘ ਦੀ ਮਲਮ ਪੱਟੀ ਦਾ ਕਾਰਜ ਕਰ ਰਹੇ ਸਨ। ਭਾਈ ਸਾਹਿਬ ਨੇ ਬਾਹਰੋਂ ਦਰਵਾਜ਼ਾ ਢੋ ਦਿੱਤਾ, ਸਾਰੇ ਕਮਰੇ ਫੋਲੇ ਗਏ। ਜਦੋਂ ਇਸ ਕਮਰੇ ਦੇ ਕੋਲ ਆਏ ਨਾ ਤਾਂ ਕਹਿ ਦਿੱਤਾ ਕਿ ਇਸ ਕਮਰੇ ਨੂੰ ਨਾ ਖੋਲਿਓ, ਅੰਦਰ ਮੇਰੇ ਧੀ ਤੇ ਜਵਾਈ ਹਨ। ਜਦੋਂ ਇਹ ਬੋਲ ਬੋਲੇ ਨਾ ਤਾਂ ਨਿਹੰਗ ਖਾਂ ਦੇ ਜਿਹੜੇ ਉਹ ਟੁਕੜੀ ਆਈ ਸੋ ਚਲੀ ਗਈ, ਪਰ ਬੀਬੀ ਮੁਮਤਾਜ ਦੇ ਅੰਦਰ ਕੰਨਾਂ ਦੇ ਬੋਲ ਪੈ ਗਏ, ਪਿਤਾ ਨੇ ਕਹਿ ਦਿੱਤਾ ਏ ਕਿ ਅੰਦਰ ਮੇਰੇ ਧੀ ਤੇ ਜਵਾਈ ਨੇ। ਤਾਂ ਉਸੇ ਟਾਈਮ ਹੀ ਭਾਈ ਬਚਿੱਤਰ ਸਿੰਘ ਦੇ ਚਰਨਾਂ 'ਚ ਮੱਥਾ ਟੇਕ ਕੇ ਭਾਈ ਸਾਹਿਬ ਨੂੰ ਆਪਣਾ ਪਤੀ ਸਵੀਕਾਰ ਕਰ ਲਿਆ। ਜਾਣਦੇ ਸਨ ਬੀਬੀ ਮੁਮਤਾਜ ਜੀ ਕਿ ਭਾਈ ਸਾਹਿਬ ਜੀ ਨੇ ਜ਼ਿਆਦਾ ਸਮਾਂ ਅਕਾਲ ਪੁਰਖ ਨੇ ਨਹੀਂ ਦਿੱਤਾ ਹੋਇਆ ਹੈ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਦੀ ਮੈਨੂੰ ਪਤਨੀ ਕਹਾਉਣ ਦਾ ਮਾਣ ਮਿਲ ਰਿਹਾ ਹੈ, ਮੈਂ ਕਦੇ ਵੀ ਗਵਾਵਾਂਗੀ ਨਹੀਂ। ਉਸ ਦਿਨ ਤੋਂ ਬੀਬੀ ਮੁਮਤਾਜ ਨੇ ਆਪਣੀ ਸਾਰੀ ਉਮਰ ਭਾਈ ਸਾਹਿਬ ਜੀ ਦੇ ਨਾਂ ਤੇ ਬਤੀਤ ਕੀਤੀ। ਇੱਕ ਸੌ ਤੀਹ ਸਾਲ ਦੇ ਕਰੀਬ ਉਮਰ ਹੰਢਾਈ। ਪਾਵਨ ਸਥਾਨ ਤੇ ਆਣਾ, ਮੱਥਾ ਟੇਕਣਾ, ਝਾੜੂ ਪੋਚਾ ਕਰਨਾ, ਧੂਪ ਦੀਪ ਕਰਨੀ। ਫਿਰ ਪਹਾੜਾਂ ਦੇ ਅੰਦਰ ਪਿਤਾ ਨੇ ਸਥਾਨ ਬਣਾ ਦਿੱਤਾ ਸੀ, ਜਿੱਥੇ ਜਾ ਕੇ ਸਾਰੀ ਉਮਰ ਬੰਦਗੀ ਕਰਦੇ ਰਹਿੰਦੇ ਸਨ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ ਪਾਵਨ ਸਥਾਨ ਤੇ ਚਾਰ ਵਾਰੀ ਨਵਾਜਿਆ ਹੈ ਜੀ, ਨਾਲ ਬਖਸ਼ਿਸ਼ ਕੀਤੀ ਹੈ। ਤਪਤ ਮਾਹਿ ਠਾਂਡ ਵਰਤਾਈ, ਅਨੰਦ ਭਇਆ ਦੁੱਖ ਨਾਠੇ ਪਾਈ। ਗੁਰੂ ਪਿਆਰੀ ਸਾਹਿਬ ਸੰਗਤ ਜੀ, ਇਹ ਸ਼ਹਿਰ ਦਾ ਕੇਂਦਰੀ ਸਥਾਨ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਨਿਹੰਗ ਖਾਂ ਨੂੰ ਹਰਗੋਬਿੰਦ ਪਾਤਸ਼ਾਹ ਜੀ ਨੇ ਬਖਸ਼ਿਸ਼ ਦੇ ਰੂਪ ਵਿੱਚ ਲਿਆ ਸੀ ਨਾ, ਉਦੋਂ ਪਾਤਸ਼ਾਹ ਜੀ ਨੂੰ ਕਹਿੰਦੇ ਕਿ ਪਾਤਸ਼ਾਹ ਜੀ, ਅਸੀਂ ਕੋਈ ਭੇਟਾ ਦੇਣਾ ਚਾਹੁੰਦੇ ਹਾਂ। ਤਾਂ ਸਤਿਗੁਰੂ ਜੀ ਨੇ ਕਿਹਾ ਕਿ ਸਮਾਂ ਆਉਣ ਤੇ ਲੈ ਲਵਾਂਗੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹ ਸਥਾਨ ਪ੍ਰਗਟ ਕਰਨਾ ਸੀ। ਇਸ ਰੂਪ ਦੇ ਅੰਦਰ, ਇਹ ਬਖਸ਼ਿਸ਼ ਦੇ ਰੂਪ ਦੇ ਅੰਦਰ ਇਹ ਸਥਾਨ ਪ੍ਰਗਟ ਹੋਇਆ। ਇਹ ਸ਼ਹਿਰ ਦਾ ਕੇਂਦਰੀ ਸਥਾਨ ਹੈ, ਜਿੱਥੇ ਦਿਨ ਬਰ ਦਿਨ ਸੰਗਤਾਂ ਬਹੁਤ ਵੱਧ ਚੜ੍ਹ ਕੇ ਦੇਸ਼ਾਂ ਵਿਦੇਸ਼ਾਂ ਚੋਂ ਹਾਜ਼ਰੀਆਂ ਭਰਦੀਆਂ ਨੇ। ਗੁਰੂ ਮਹਾਰਾਜ ਜੀ ਨੇ ਨਿਹੰਗ ਖਾਂ ਨੂੰ ਨਾਲ ਸਦਾ ਹੀ ਸਿੱਖਾਂ ਨੂੰ ਬੇਨਤੀ ਕੀਤੀ, ਸਿੱਖੋ, ਤੁਸੀਂ ਨਿਹੰਗ ਖਾਂ ਦੇ ਪਰਿਵਾਰ ਦਾ ਸਦਾ ਸਤਿਕਾਰ ਕਰਨਾ ਹੈ। ਇਸ ਲਈ ਮਹਾਰਾਜ ਜੀ ਨੇ ਨਿਹੰਗ ਖਾਂ ਨੂੰ ਤਿੰਨ ਨਿਸ਼ਾਨੀਆਂ ਦਿੱਤੀਆਂ, ਇੱਕ ਕਿਰਪਾਨ, ਇੱਕ ਕਟਾਰ ਤੇ ਇੱਕ ਢਾਲ। ਨਾਲ ਬੇਨਤੀ ਕੀਤੀ, ਇਹ ਸਾਡੀਆਂ ਨਿਸ਼ਾਨੀਆਂ ਜਾਣ ਕੇ ਇਹਦੀ ਸ਼ਰਧਾ ਨਾਲ ਸੇਵਾ ਕਰਨੀ। ਨਿਹੰਗ ਖਾਂ ਦਾ ਪਰਿਵਾਰ ਉਹ ਰੋਜ਼ ਉਸ ਸ਼ਸਤਰਾਂ ਦੀ ਪੂਜਾ ਕਰਦਾ ਸੀ। ਉੱਨੀ ਸੌ ਸੰਤਾਲੀ ਦੀ ਵੰਡ ਦੇ ਸਮੇਂ ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਤਾਂ ਪਰਿਵਾਰ ਦੀ ਜਿਹੜਾ ਹਿੱਸੇਦਾਰੀ ਸੀ ਉਹ ਪਾਕਿਸਤਾਨ ਦੇ ਵਿੱਚ ਆ ਗਈ, ਜਿਸ ਕਰਕੇ ਉਹ ਯਾਦਗਾਰ ਨਿਸ਼ਾਨੀਆਂ ਸ਼ਸਤਰ ਅਤੇ ਕਟਾਰ ਅੱਜ ਵੀ ਦਰਬਾਰ ਸਾਹਿਬ ਦੇ ਉੱਪਰ ਸ਼ੋਭਿਤ ਸੁਸ਼ੋਭਿਤ ਹੈ। ਸੰਗਤਾਂ ਦੂਰੋਂ ਨੇੜੇ ਦਰਸ਼ਨ ਕਰਦੀਆਂ ਨੇ, ਗੁਰੂ ਪਾਤਸ਼ਾਹ ਦੀ ਨਿਸ਼ਾਨੀਆਂ ਨੇ। ਸਦਾ ਹੀ ਨਿਹੰਗ ਖਾਂ ਦੀ ਇਸ ਕੁਰਬਾਨੀ ਨੂੰ, ਇਹ ਵੱਡਾ ਪਰਿਵਾਰ ਹੈ, ਇਹਨਾਂ ਦੀ ਭੈਣ ਨੇ ਵੀ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਗੁਰੂ ਪਾਤਸ਼ਾਹ ਜੀ ਦੇ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਸਹਿਯੋਗ ਦਿੱਤਾ ਹੈ। ਸਦਾ ਹੀ ਨਿਹੰਗ ਖਾਨ ਨੂੰ ਯਾਦ ਕੀਤਾ ਜਾਂਦਾ ਹੈ। ਇਸੇ ਲਈ ਇਸ ਪਾਵਨ ਦਰਬਾਰ ਨੂੰ ਇਸੇ ਨਾਂ ਨਾਲ ਹੀ ਜਾਣਿਆ ਜਾਂਦਾ ਹੈ, ਗੁਰਦੁਆਰਾ ਸ੍ਰੀ ਭੱਠਾ ਸਾਹਿਬ, ਕੋਟਲਾ ਨਿਹੰਗ ਖਾਂ, ਪਾਤਸ਼ਾਹੀ ਦਸਵੀਂ। ਬਖਸ਼ਿਸ਼ ਹੈ ਜੀ, ਤਪਤ ਮਾਹਿ ਠਾਂਡ ਵਰਤਾਈ, ਅਨੰਦ ਭਇਆ ਦੁੱਖ ਨਾਠਿਆ ਜਾਈ। ਅੱਜ ਵੀ ਗੁਰੂ ਮਹਾਰਾਜ ਜੀ ਸਰਬ ਕਲਾ ਸਮਰੱਥ ਤਪਦੇ ਭੱਠੇ ਵੀ ਠਾਰਦੇ ਨੇ, ਤਪਦੇ ਹਿਰਦੇ ਵੀ ਠਾਰਦੇ ਨੇ, ਆਨੰਦ ਦੀ ਬਖਸ਼ਿਸ਼ ਕਰਕੇ ਦੁੱਖਾਂ ਨੂੰ ਦੂਰ ਕਰਕੇ ਸੰਗਤਾਂ ਨੂੰ ਇੱਥੋਂ ਭੇਜਦੇ ਨੇ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਆਈਆਂ ਸੰਗਤਾਂ ਦੀਆਂ ਯਾਤਰਾਵਾਂ ਸਫਲ ਕਰਨ ਜੀ, ਸਭ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।